ਹਾਂਜੀ ਦੋਸਤੋ, ਤੁਹਾਡੇ ਖਾਤਰ ਬਹੁਤ ਖੁਸ਼ਖਬਰੀ ਹੈ, ਕਿਉਂਕਿ ਜਿਹੜੀ ਅੱਜ ਆਪਣੀ ਬੱਕਰੀ ਹੈ ਬੀਨੂ, ਉਹ ਅੱਜ ਬੱਚੇ ਨੂੰ ਜਨਮ ਦੇਣ ਲੱਗ ਰਹੀ ਆ। ਸੋ ਤੁਸੀਂ ਤੁਹਾਨੂੰ ਮੈਂ ਦਿਖਾਉਂਦੇ ਆ ਵੀ ਇਹ ਬੱਚਾ ਕੀ ਹੈ, ਪੱਠ ਹੈ ਜਾਂ ਬੱਕਰਾ। ਬੀਨੂ ਅੱਜ ਬੱਚੇ ਦਊਗੀ। ਟਾਈਮ ਜੀ ਹੋ ਰਿਹਾ ਜੀ ਅੱਠ ਵੱਜ ਰਹੇ ਨੇ ਟਾਈਮ। ਹੁਣ ਬੱਚੇ ਦੇ ਜਿਹੜੇ ਖੁਰ ਨੇ ਉਹ ਆ ਚੁੱਕੇ ਨੇ। ਹਾਂਜੀ ਦੋਸਤੋ, ਬੀਨੂ ਸੂਪੀ, ਬੀਨੂ ਦੀ ਡਿਲੀਵਰੀ ਅੰਮੀ ਨੇ ਕਰਵਾਈ ਹੈ ਜੀ। ਕਾਲੇ ਰੰਗ ਦਾ ਬੱਚਾ ਇਹ। ਬੀਨੂ ਅੱਠ ਵਜੇ ਬੀਨੂ ਦੀ ਡਿਲੀਵਰੀ ਹੋਈ ਹੈ। ਹੁਣ ਅੰਮੀ ਬੱਚੇ ਦੀ ਪੂਰੇ ਸਰੀਰ ਦੀ ਸਫਾਈ ਕਰਨ ਲੱਗ ਰਹੀ ਹੈ, ਮੂੰਹ ਮੂੰਹ ਦੇ ਵਿੱਚੋਂ ਵੀ ਸਫਾਈ ਕਰਨ ਲੱਗ ਰਹੀ ਹੈ ਮੰਮੀ। ਤੁਸੀਂ ਦੇਖ ਸਕਦੇ ਹੋ। ਪੱਠ ਥੋੜੀ ਜਿਹੀ ਕਮਜ਼ੋਰੀ ਹੈ। ਮੰਮੀ ਨੇ ਚੈੱਕ ਕੀਤਾ, ਇਹ ਪੱਠ ਹੈ ਜਮਾਂ ਕਾਲੇ ਰੰਗ ਦੀ, ਪੂਰੀ ਜੈਡ ਬਲੈਕ ਕਾਲੀ ਪੱਠ ਹੈ ਇਹ। ਹੁਣ ਮੰਮੀ ਨੂੰ ਬੋਰੀ ਉੱਪਰ ਬਿਠਾਉਣ ਲੱਗ ਰਹੀ ਹੈ ਚੰਗੇ ਤਰੀਕੇ ਨਾਲ। ਚਲੋ ਹੋ ਗਿਆ।
ਬੱਕਰੀ ਆਪਣੀ ਸੂਪੀ ਹੈ ਜੀ ਤੇ ਬੱਚਾ ਦਿੱਤਾ ਇਹਨੇ ਇੱਕ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਆਹ ਲਾਵਾਂਗੇ ਬੀਟਾਡੀਨ, ਕਿਉਂਕਿ ਕੋਈ ਵੀ ਇਹਦੇ ਕੀਟਾਣੂ ਨੇ ਜਿਹੜੇ ਅੰਦਰ ਨਾ ਜਾਣ ਨਾੜੂਏ ਦੇ ਵਿੱਚ ਦੀ। ਖੜੀ ਕਰ ਲੈ ਬੱਠ, ਖੜੀ ਕਰ।
ਕੋਈ ਬਹਿ ਜਾ ਫਿਰ।
ਬੀਟਾਡੀਨ ਆਪਾਂ ਇਹਦੇ ਲਾ ਦਿੱਤੀ ਹੈਗੀ, ਇੱਕ ਧਾਗੇ ਦੇ ਨਾਲ ਬੰਨ ਦੇਵਾਂਗੇ।
ਬੈਠੀ ਜਾ ਬੈਠੀ ਔਰ
ਇੱਥੇ ਫੜ ਲੈ, ਫੜ ਲੈ,
ਤਾਂ ਬਹੁਤ ਉਹ ਹੈ।
ਰੁਕ ਜਾ। ਸਹੀ ਢੰਗ ਨਾਲ ਬੰਨਿਆ ਵੀ ਨਹੀਂ ਜਾਂਦਾ। ਹਾਂ, ਇਹਨੂੰ ਚੰਗੀ ਤਰ੍ਹਾਂ ਫੜ ਲੈ ਤਾਂ Dɪʟsʜᴅ। ਰੁਕ ਜਾ।
ਦੋ ਮਿੰਟ। ਤੇ ਆਪਾਂ ਨੇ ਇਹਦੇ ਬੰਨ੍ਹਦੇ ਜੀ ਆਹ ਨਾਲੂਆ ਜਿਹੜਾ ਆਪਾਂ ਨੇ ਇਹਦੇ ਬੰਨ੍ਹ ਦਿੱਤਾ ਗਾ, ਕਿਉਂਕਿ ਕੀਟਾਣੂ ਨੇ ਜਿਹੜੇ ਉਹ ਅੰਦਰ ਨਾ ਜਾਣ, ਤੇ ਬੀਟਾਡੀਨ ਲਗਾ ਕੇ ਬੰਨ੍ਹ ਦਿੱਤਾ ਗਾ ਆਪਾਂ ਨੇ। ਆਹ ਦੇਖੋ, ਜਿਹੜਾ ਫਾਲਤੂ ਵੱਧ ਨਾਲੂਆ ਹੁੰਦਾ ਉਹਨੂੰ ਆਪਾਂ ਬੰਨ੍ਹ ਦਿੱਤਾ, ਕੱਟ ਦਿੱਤਾ। ਤੇ ਹੁਣ ਇਹ ਆਪਾਂ ਜੀ ਪੱਠ ਭਲਾਉਣ ਆ ਗਈ, ਇਹ ਬੱਚੇ ਨੂੰ ਨਹੀਂ ਲੈ ਰਹੀ ਹਜੇ। ਤੇ ਦੇਖਦੇ ਹਾਂ ਆਪਾਂ ਹੁਣ ਇਹਦੇ ਕੋਲ ਹੀ ਬੰਨ੍ਹ ਦੇਵਾਂਗੇ, ਜੇ ਦੇਖੋ ਬੱਚੇ ਨੂੰ ਲਊਗੀ, ਹਜੇ ਬੈਠੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਹੁਣ ਇਸ ਬੱਚੇ ਨੂੰ ਜਦੋਂ ਘਰ ਦੇ ਵਿੱਚ ਹੈ ਵੀ ਨਹੀਂ ਸੀ ਤੇ ਡੈਡੀ ਜੀ ਗੱਡੀ ਲੈ ਗਏ ਹੋਏ ਸੀ, ਪਤਾ ਨਹੀਂ ਸੀ ਕਿ ਬੱਕਰੀ ਅੱਜ ਸੂ ਇਹ ਸੂਪੇਗੀ। ਤੇ ਆਪਾਂ ਨੇ ਆਪਣੇ ਆਪ ਹੀ ਸਵਾਈ ਹੈ ਪਹਿਲੀ ਵਾਰ ਪੱਠ ਜਿਹੜੀ ਇਹ ਪਹਿਲੀ ਵਾਰ ਸਵਾਈ ਹੈਗੀ ਮੈਨੇ ਇਹ। ਤੇ ਚਲੋ ਜਦੋਂ ਹੈ ਨਾ ਕੋਈ ਨਾ ਘਰ ਦੇ ਵਿੱਚ ਹੋਣਾ ਹੋਵੇ ਤੇ ਕੰਮ ਆ ਜਿਹੜਾ ਕੋਈ ਵੀ ਆਪਾਂ ਨੂੰ ਆਪੇ ਕਰ ਲੈਣਾ ਚਾਹੀਦਾ ਗਾ। ਤੇ ਹਰ ਇੱਕ ਕੰਮ ਸਿੱਖਣਾ ਜ਼ਰੂਰੀ ਹੈ। ਜਦੋਂ ਵੀ ਕਿਸੇ ਵੀ ਪੱਠ ਦੀ ਬੱਕਰੀ ਦੀ ਡਿਲੀਵਰੀ ਹੁੰਦੀ ਹੈਗੀ, ਮੈਂ ਉਹਦੇ ਇਹਨਾਂ ਦੇ ਕੋਲ ਹੀ ਖੜ੍ਹ ਜਾਂਦੀ ਹੁੰਦੀ ਹਾਂ, ਤੇ ਕਿਉਂਕਿ ਦੇਖਦੀ ਰਹਿੰਦੀ ਹਾਂ ਵੀ ਕਈ ਵਾਰ ਜੇ ਕੋਈ ਘਰ ਦੇ ਵਿੱਚ ਨਾ ਹੋਵੇ ਤਾਂ ਆਪਾਂ ਨੂੰ ਖੁਦ ਜਦੋਂ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਪੱਠ ਬੱਕਰੀਆਂ ਨੇ ਜਿਹੜੀਆਂ ਖੁਦ ਵੀ ਸਵਾਉਣੀਆਂ ਪੈ ਸਕਦੀਆਂ ਨੇ, ਹੈ ਨਾ। ਤੇ ਇਸ ਕਰਕੇ ਅੱਜ ਆਪਣਾ ਸਿੱਖਿਆ ਕੰਮ ਆ ਜਿਹੜਾ ਆਪਾਂ ਨੂੰ ਕੰਮ ਆ ਗਿਆ ਜੀ ਦੇਖੋ। ਤੇ ਬੱਚਾ ਤੰਦਰੁਸਤ ਆ ਹਜੇ, ਦੇਖੋ ਠੀਕ ਠਾਕ ਆ, ਵਧੀਆ ਜਨਮ ਲੈ ਲਿਆ ਇਹਨੇ। ਤੇ ਹੁਣ ਹਜੇ ਤਾਂ ਖੇਡਦਾ ਖੇਡਣ ਲੱਗ ਰਹੀ ਹੈਗੀ ਪੱਠ ਹਜੇ ਤਾਂ। ਦੇਖੋ ਬਸ ਪੱਠ ਚੁਸਤ ਵੀ ਬਹੁਤ ਹੈਗੀ। ਤੇ ਹੁਣੀ ਹਜੇ ਕੁਛ ਟਾਈਮ ਹੀ ਹੋਇਆ ਹਜੇ ਇਹਦੇ ਜਨਮ ਨੂੰ, ਤੇ ਹੁਣੀ ਉੱਠ ਕੇ ਭੱਜਣ ਲੱਗ ਜਾਂਦੀ ਹੈ। ਤੇ ਪਹਿਲਾਂ ਕਈ ਦਿਨ ਹੋ ਗਏ, ਪਹਿਲਾਂ ਆਪਣੀ ਬੋਲਾ ਸੀ ਜਿਹੜੀ ਉਹ ਸੂ ਉਹਦੀ ਡਿਲੀਵਰੀ ਹੋਈ ਸੀ, ਥੋੜ੍ਹਾ ਜਿਹਾ ਉਹਦੇ ਬੱਚੇ ਤੇ ਚੁਸਤ ਜਿਹੇ ਨਹੀਂ ਹੈਗੇ ਸੀ, ਸੁਸਤ ਜਿਹੇ ਵਾਲੇ ਸੀਗੇ ਤੇ ਇੱਦਾਂ ਹੀ ਬੈਠੇ ਰਹਿੰਦੇ ਸੀ ਉਹ ਉਹ ਨਹੀਂ ਇਹਦੇ ਵਾਂਗੂ ਉੱਠ ਕੇ ਭੱਜਦੇ ਸੀ, ਪਤਾ ਨਹੀਂ ਜਾਂ ਇਕੱਲੀ ਪੱਠ ਹੈਗੀ ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਕਾੜਾ ਕੂੜਾ ਵੀ ਦੇਵਾਂਗੇ ਜੀ ਬੱਕਰੀ ਪੱਠ ਨੂੰ, ਤੇ ਬੱਚੇ ਨੂੰ ਵੀ ਦੁੱਧ ਜਿਹੜਾ ਪਿਲਾਵਾਂਗੇ ਆਪਾਂ।
ਇਹਨੂੰ ਫੁੱਕ ਕਰੀਏ ਅਰੇ ਅਰੇ ਆਏ।
ਤੇ ਹੁਣ ਇਹਦੀ ਜੇਰ ਪੈ ਜੂਗੀ, ਬੈਠ ਗਈ ਪੱਠ ਦੀ, ਤੇ ਜੇਰ ਪੈ ਜੇ ਤਾਂ ਆਪਣਾ ਕੰਮ ਆ ਜਿਹੜਾ ਨਿਬੜ ਜੂਗਾ। ਫਿਰ ਇਸ ਤੋਂ ਵੱਡਾ ਕੰਮ ਬੱਚੇ ਦੇ ਤਾਂ ਨਾ ਤਾਂ ਜੇਰ ਦਾ ਹੀ ਹੁੰਦਾ ਗਾ ਸਭ ਤੋਂ।
ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਲੱਗੀ। ਧੰਨਵਾਦ।